ਪੰਜਾਬੀ ਮਾਂ ਬੋਲੀ ਦੀ ਸੇਵਾ ਨਿਭਾਉਂਦਾ ਹੋਇਆ ਤੁਹਾਡਾ ਆਪਣਾ CT LIVE CHANNEL ਅੱਜ ਤੁਹਾਡੇ ਸਾਰਿਆਂ ਦਾ ਇੰਤਜ਼ਾਰ ਜਿਹੜਾ ਹੈਗਾ ਖਤਮ ਕਰਨ ਜਾ ਰਿਹਾ ਹੈ। ਅੱਜ ਤੋਂ ਹੀ ਤੁਸੀਂ ਦੇਖਣ ਜਾ ਰਹੇ ਹੋ ਲੋਕ ਸਭਾ ਦੀਆਂ ਚੋਣਾਂ ਦੇ ਸਬੰਧ ਦੇ ਵਿੱਚ ਸਿਟੀ ਲਾਈਵ ਵੱਲੋਂ ਇੱਕ ਇੱਕ ਵਾਰਤਾਲਾਪ ਇੱਕ ਇੱਕ ਪਿੰਡ ਦੇ sarpanch ਭਾਈਚਾਰੇ ਦੇ ਨਾਲ। ਸਭ ਤੋਂ ਪਹਿਲਾਂ ਅੱਜ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ ਹਲਕਾ ਦਾਖਾ ਦੇ ਪਿੰਡ ਗੂੜੇ ਤੋਂ sarpanch ਰਹਿ ਚੁੱਕੀ ਬੀਬੀ ਬਲਵਿੰਦਰ ਕੌਰ ਮਾਨ ਦੇ ਪਤੀ sardar ਮਲਵਿੰਦਰ ਸਿੰਘ ਮਾਨ ਦੇ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ। ਆਓ ਆਪਾਂ ਗੱਲਬਾਤ ਕਰਦੇ ਹਾਂ ਮਲਵਿੰਦਰ ਸਿੰਘ ਮਾਨ ਜੀ ਦੇ ਨਾਲ। ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਲਵਿੰਦਰ ਸਿੰਘ ਮਾਨ, ਜੇਕਰ ਗੱਲ ਕੀਤੀ ਜਾਵੇ ਤੁਹਾਡੇ ਪਿੰਡ ਗੂੜੇ ਦੀ, ਪਹਿਲਾਂ ਤਾਂ ਇਹ ਦੱਸੋ ਕਿ ਜਦੋਂ ਬੀਬੀ ਬਲਵਿੰਦਰ ਕੌਰ sarpanch ਸੀ ਤੇ ਉਸ ਤੋਂ ਪਹਿਲਾਂ ਜਦੋਂ ਐਮਪੀ ਇਲੈਕਸ਼ਨ ਆਈਆਂ ਸੀ 2019 ਦੇ ਵਿੱਚ, ਤਾਂ ਸਰਪੰਚਾਂ ਨੇ ਪੂਰੇ ਹੌਸਲੇ ਦੇ ਨਾਲ ਐਮਪੀ ਜਿਤਾਏ ਸੀ, ਐਮਪੀ ਬਣਵਾਏ, ਹਨਾ?
ਹਾਂਜੀ। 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 ਹਾਂਜੀ।
ਤੇ ਹੁਣ ਜੇਕਰ ਗੱਲ ਕਰੀਏ ਤਾਂ ਹੁਣ ਪੁੱਠਾ ਕੰਮ ਹੋ ਗਿਆ।
ਹਾਂਜੀ।
ਐਮਪੀ ਇਲੈਕਸ਼ਨ ਪਹਿਲਾਂ ਹੈ ਤੇ ਸਰਪੰਚੀ ਦਾ ਕਿਤੇ ਨਾਮ ਹੀ ਨਹੀਂ।
ਹਾਂਜੀ, ਐਲਾਨ ਹੀ ਨਹੀਂ ਹੈ ਜੀ, ਪਤਾ ਹੀ ਨਹੀਂ ਪੈਣੀਆਂ ਕਦੋਂ।
ਤੇ ਕੀ ਵਿਚਾਰ ਹੈ ਇਹਦੇ ਬਾਰੇ?
ਹਾਂ, ਇਹ ਬਹੁਤ ਗਲਤ ਗੱਲ ਹੈ ਜੀ।
ਹੂੰ
ਜਿਹੜੀਆਂ ਪੰਚਾਇਤਾਂ ਭੰਗ ਨਹੀਂ ਕਰਨੀਆਂ ਚਾਹੀਦੀਆਂ।
ਹੂੰ
ਸਾਡੇ ਤਾਂ ਪਿੰਡ ਦੇ ਕੰਮ ਰੁਕ ਜਾਂਦੇ ਆ।
ਹੂੰ
ਹੁਣ ਜੇ ਅਸੀਂ ਕਿਸੇ ਤੇ ਮੋਹਰ ਲਾਉਣੀ, ਅਸੀਂ ਤਾਂ ਮੋਹਰ ਵੀ ਨਹੀਂ ਲਾ ਸਕਦੇ।
ਹੂੰ
ਹੁਣ ਕੋਈ ਬੰਦਾ ਕਹਿੰਦਾ ਆਧਾਰ ਕਾਰਡ ਬਣਾਉਣਾ, ਮੋਹਰ ਲਾ ਦੇ, ਸਾਨੂੰ ਉਹ ਵੀ ਅਧਿਕਾਰ ਨਹੀਂ ਹੈ ਵੀ ਅਸੀਂ ਉਹ ਤੋਂ ਮੋਹਰ ਲਾ ਦਾਂਗੇ।
ਹੂੰ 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 ਕੰਮ ਤੇ ਬੰਦ ਹੋ ਗਏ, ਪਰ ਮੇਰਾ ਸਵਾਲ ਤੁਹਾਨੂੰ ਇਹ ਹੈ ਕਿ ਇਹ ਦੱਸੋ ਕਿ ਹੁਣ ਐਮਪੀ ਇਲੈਕਸ਼ਨ ਪਹਿਲਾਂ ਆ ਗਈਆਂ ਨੇ, ਕਿ ਪਿੰਡ ਦੀਆਂ ਪੰਚਾਇਤਾਂ, ਆਪਾਂ ਤੁਹਾਡੀ ਹੀ ਗੱਲ ਕਰਦੇ ਹਾਂ ਹਨਾ, ਹੁਣ ਐਮਪੀ ਇਲੈਕਸ਼ਨ ਦੇ ਲਈ ਤੁਸੀਂ ਉਹਨਾਂ ਨਾ ਤੁਹਾਡੇ ਕਾਂਗਰਸੀ ਕੈਂਡੀਡੇਟ ਵਜੋਂ ਉਤਰੇ ਨੇ ਰਾਜਾ ਵੜਿੰਗ ਜੀ, ਤੇ ਜੇਕਰ ਆਪਾਂ ਗੱਲ ਕਰੀਏ ਹਨਾ ਕਿ ਹੁਣ ਪੰਚਾਇਤਾਂ, ਤੁਹਾਡੇ ਮੈਂਬਰ ਪੰਚਾਇਤ ਸਾਰੇ ਹੁਣ ਉਸੇ ਹੌਸਲੇ ਦੇ ਨਾਲ ਐਮਪੀ ਬਣਾਉਣ ਲਈ ਵੋਟਾਂ ਮੰਗੋਗੇ ਜਿਵੇਂ ਤੁਸੀਂ 2019 ਦੇ ਵਿੱਚ ਮੰਗੀਆਂ ਸੀ?
ਸਾਰੇ ਕੰਮ ਤਾਂ ਰੁਕ ਗਏ। ਹਾਂਜੀ, ਰਾਜਾ ਵੜਿੰਗ। ਬਿਲਕੁਲ ਜੀ, ਹਾਂ, ਜਿਹੜਾ ਬੰਦਾ ਸਾਨੂੰ ਚੰਗਾ ਲੱਗੂ ਅਸੀਂ ਉਹਨੂੰ ਵੋਟ ਪਾਵਾਂਗੇ।
ਹੂੰ
ਇਹ ਨਹੀਂ ਹੋਊਗਾ ਵੀ ਅਸੀਂ ਸਰਕਾਰ ਆ ਤਾਂ ਉਹਨੂੰ ਪਾ ਦਾਂਗੇ।
ਹੂੰ
ਸਾਨੂੰ ਜਿਹੜਾ ਆਪ ਨੂੰ ਬੰਦਾ ਪਸੰਦ ਹੋਊਗਾ, ਅਸੀਂ ਉਹਦੀ ਮਦਦ ਕਰਾਂਗੇ, ਨਾਲ ਖੁੱਲ੍ਹ ਕੇ ਚੱਲਾਂਗੇ।
ਹੂੰ ਤੇ ਤੁਸੀਂ ਕਿਹੋ ਜਿਹਾ ਬੰਦਾ ਪਸੰਦ ਕਰਦੇ ਹੋ ਐਮਪੀ ਦੇ ਲਈ?
ਮੈਂ ਜੀ ਰਾਜਾ ਵੜਿੰਗ ਨੂੰ।
ਰਾਜਾ ਵੜਿੰਗ ਦੇ ਵਿੱਚ ਕੀ ਖੂਬੀ ਹੈ?
ਉਹਦੀ ਇੱਕ ਤਾਂ ਤਿੰਨ ਵਾਰ ਜਿੱਤ ਗਿਆ ਜੀ ਉਹ।
ਹੂੰ
ਜਿੱਤਣਾ ਤਾਂ ਇੱਕ ਵਾਰੀ ਬਹੁਤ ਔਖਾ ਹੁੰਦਾ, ਫਿਰ ਵੱਡੀ ਲੀਡ ਨਾਲ ਜਿੱਤਦਾ।
ਹੂੰ ਹੂੰ
ਉਹ ਸਾਡਾ ਜਦੋਂ ਉਹ ਇੱਥੇ ਇਕੱਠ ਸੀ ਰੱਖਿਆ ਸੀ ਰਜਤ ਪੈਲਸ ਵਿੱਚ, ਉੱਥੇ ਇੰਨੇ ਲੋਕ ਆਏ, ਉੱਥੇ ਸੀ ਬਹਿਣ ਨੂੰ ਜਗ੍ਹਾ ਨਹੀਂ ਸੀ।
ਹੂੰ ਹੂੰ ਹੂੰ
ਬੜਾ ਲੋਕਾਂ ਨੇ ਧਿਆਨ ਨਾਲ ਸੁਣਿਆ ਉਹਨੂੰ ਵੀ ਕੀ ਕਰਨਾ ਕੀ ਨਹੀਂ ਕਰਨਾ।
ਹੂੰ ਹੂੰ ਹੂੰ
ਮੈਨੂੰ ਵੀ ਜੀ ਚੰਗਾ ਲੱਗਿਆ, ਕਿਉਂਕਿ ਜੇ ਉਹ ਜਿੱਤ ਜਾਂਦਾ, ਜੇ ਕਾਂਗਰਸ ਦੀ ਸਰਕਾਰ ਆ ਜਾਂਦੀ ਹੈ, ਉਹ ਮੰਤਰੀ ਬਣ ਜਾਣਾ, ਸਾਨੂੰ ਉਹਦਾ ਫਾਇਦਾ ਹੋ ਜਾਣਾ।
ਹੂੰ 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 ਹੂੰ
ਅਸੀਂ ਗਾਹਾਂ ਕੋਈ ਗ੍ਰਾਂਟਾਂ ਲਵਾਂਗੇ, ਕੰਮ ਕਰਾਵਾਂਗੇ ਪਿੰਡ ਦੇ।
ਹੂੰ ਤੇ ਜਿਹੜੇ ਫਾਇਦੇ ਲੈਣ ਦੀ ਗੱਲ ਹੈ ਹਨਾ, ਵੀ ਮੰਤਰੀ ਬਣ ਕੇ ਤੁਹਾਡੇ ਪਿੰਡ ਨੂੰ ਫਾਇਦਾ ਹੋਣਾ, ਤੇ ਆਪਾਂ ਪਿਛਲੇ ਬੀਤੇ ਦਿਨਾਂ ਦੀ ਗੱਲ ਕਰਦੇ ਹਾਂ, ਜਦੋਂ ਰਵਨੀਤ ਸਿੰਘ ਬਿੱਟੂ ਬੀਜੇਪੀ ਵਿੱਚ ਨਹੀਂ ਗਏ ਸੀ ਤਾਂ ਉਹਨਾਂ ਨੇ ਤੁਹਾਡੇ ਪਿੰਡ ਗੂੜੇ ਨੂੰ ਵੀ ਹਨਾ ਪੰਚਾਇਤੀ ਫੰਡ ਦਿੱਤਾ ਆ, ਆਲਮੋਸਟ ਹਲਕਾ ਦਾਖਾ ਨੂੰ ਉਹ ਮੋਟੀ ਰਕਮ ਦੇ ਕੇ ਗਏ ਨੇ, ਤੇ ਫਿਰ ਉਹਨਾਂ ਦੇ ਵਿੱਚ ਵੀ ਹਨਾ ਇਹ ਤਾਂ ਪਲੱਸ ਪੁਆਇੰਟ ਹੈਗਾ।
ਹਾਂਜੀ ਹਾਂਜੀ, ਸਾਡੇ ਪਲੱਸ ਪੁਆਇੰਟ ਹੈਗਾ, ਪਰ ਉਹ ਦੂਸਰੇ ਪਾਸੇ ਚਲੇ ਗਏ, ਉਹਨਾਂ ਨੂੰ ਉੱਧਰ ਜਾਣਾ ਨਹੀਂ ਚਾਹੀਦਾ।
ਹੂੰ ਹੂੰ
ਸਾਨੂੰ ਉਹ 8.5 ਕਰੋੜ ਰੁਪਈਆ ਦੇ ਗਏ ਦਾਖੇ ਹਲਕੇ ਨੂੰ, ਸਾਡੇ ਪਿੰਡ ਨੂੰ ਜਿੰਮ ਦਾ ਸਮਾਨ ਵੀ ਦਿੱਤਾ, ਪਰ ਜਦੋਂ ਪਾਰਟੀ ਛੱਡ ਗਈ ਜੀ, ਉੱਥੇ ਕੀ ਕਰੀਏ?
ਹੂੰ ਹੂੰ ਹੂੰ
ਸਾਨੂੰ ਕਿਹੜਾ ਕੋਈ ਪੁੱਛ ਕੇ ਛੱਡੀ ਆ ਪਾਰਟੀ, ਅਸੀਂ ਇੱਧਰ ਚੱਲੇ।
ਮਲਵਿੰਦਰ ਜੀ, ਤੁਹਾਡੀ ਗੱਲ ਹੀ ਵੱਡੀ ਕਰਦੇ ਆ। ਤੁਸੀਂ ਇੱਕ ਪਾਸੇ ਤਾਂ ਕਹਿ ਰਹੇ ਹੋ ਕਿ ਤੁਸੀਂ ਉਮੀਦਵਾਰ ਨੂੰ ਦੇਖ ਕੇ ਹਨਾ ਲੋਕਾਂ ਤੋਂ ਵੋਟਾਂ ਮੰਗਣੀਆਂ, ਦੂਜੇ ਪਾਸੇ ਕਹਿ ਰਹੇ ਹੋ ਕਿ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹਨਾਂ ਨੇ ਹਲਕਾ ਦਾਖਾ ਨੂੰ ਕਰੀਬ 8.5 ਕਰੋੜ ਰੁਪਏ ਰਕਮ ਦਿੱਤੀ ਹੈ ਪਿੰਡਾਂ ਦੇ ਵਿਕਾਸ ਕੰਮਾਂ ਦੇ ਲਈ, ਤੁਹਾਡੇ ਪਿੰਡ ਨੂੰ ਜਿੰਮ ਵੀ ਦਿੱਤਾ ਹੈ। ਤੇ ਫਿਰ ਇਹ ਫਰਕ ਕਿਉਂ, ਜੇਕਰ ਤੁਸੀਂ ਵਿਕਾਸ ਕੰਮ ਹੀ ਦੇਖ ਲਏ ਆ?
ਨਹੀਂ, ਜੇ ਵਿਕਾਸ ਕੰਮ ਵੀ ਦੇਖਣਾ, ਮੈਂ ਪਹਿਲਾਂ ਤੋਂ congress ਪਾਰਟੀ ਨਾਲ ਜੁੜਿਆ ਹੋਇਆ ਸੀ।
ਹੂੰ
ਜੇ ਆਪਾਂ ਸਾਡੀ ਮਾਂ ਪਾਰਟੀ ਕਾਂਗਰਸ ਆ, ਪਹਿਲਾਂ ਪਹਿਲਾਂ ਤੋਂ 1988 ਦਾ ਮੈਂ ਇਹਨਾਂ ਤੋਂ ਜੁੜਿਆ ਹੋਇਆ।
ਹੂੰ ਹਾਂ ਹਾਂ।
ਉਹਨਾਂ ਨੇ ਹੁਣ ਪਾਰਟੀ ਛੱਡਤੀ, ਫਿਰ ਅਸੀਂ ਉਹਨਾਂ ਨੂੰ ਨਹੀਂ ਵੋਟਾਂ ਪਾਉਣੀ।
ਤੁਹਾਡੀ ਗੱਲ ਫੇਰ ਵੱਡੀ ਕਰਦੇ ਆ। ਤੁਸੀਂ ਕਿਹਾ ਕਿ ਤੁਸੀਂ ਕਾਂਗਰਸ ਦੇ ਨਾਲ ਪਹਿਲਾਂ ਤੋਂ ਜੁੜੇ ਹੋਏ ਹੋ, ਪਰ ਤੁਹਾਨੂੰ ਸ਼ਾਇਦ ਯਾਦ ਆਈ ਹੋਏਗਾ ਕਿ ਜਦੋਂ ਬੀਬੀ ਬਲਵਿੰਦਰ ਕੌਰ ਮਾਨ, ਜੋ ਤੁਹਾਡੀ ਧਰਮ ਪਤਨੀ ਹੈ, ਉਹਨਾਂ ਦੇ ਉੱਤੇ ਜਦੋਂ ਮੌਜੂਦਾ ਸਰਕਾਰ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਸੀ, ਸਸਪੈਂਡ ਵੀ ਕੀਤਾ ਸੀ, ਪਰਚੇ ਵੀ ਕੀਤੇ ਸੀ, ਤਾਂ ਉਸ ਸਮੇਂ ਤੁਹਾਡੇ ਨਾਲ ਤੁਹਾਡੀ ਪਾਰਟੀ ਦਾ ਕੋਈ ਨਹੀਂ ਸੀ ਖੜਾ। ਕੀ ਕਹੋਗੇ?
ਕੋਈ ਨਹੀਂ ਖੜਾ, ਕੋਈ ਨਹੀਂ ਖੜਾ ਜੀ। ਅਸੀਂ ਆਪਣੇ ਆਪ ਜਿੱਤੇ ਆ, ਆਪਣੇ ਆਪ ਇਲੈਕਸ਼ਨ ਲੜੀ ਆ ਤੇ ਸਾਨੂੰ ਕਿਸੇ ਨੇ ਕੋਈ ਮਦਦ ਨਹੀਂ ਕੀਤੀ।
ਹੂੰ ਹੂੰ ਤੁਸੀਂ ਫੇਰ ਵੀ congress ਪਾਰਟੀ ਨੂੰ ਸਪੋਰਟ ਕਰ ਰਹੇ ਹੋ?
ਅਸੀਂ ਜਿੱਥੇ ਪਾਰਟੀ 'ਚ ਖੜੇ ਆ, ਖੜੇ ਆ, ਜਿੱਥੇ ਚਾਹੇ ਜਿੱਤੇ ਚਾਹੇ ਹਾਰੇ, ਅਸੀਂ ਇਹਦਾ ਨਾਲ ਹੀ ਆ।
ਤੇ ਜੇਕਰ ਆਪਾਂ ਗੱਲ ਕਰੀਏ ਅਕਾਲੀ ਉਮੀਦਵਾਰ ਦੀ, ਤੇ ਉਸ ਦੇ ਬਾਰੇ ਕੀ ਵਿਚਾਰ ਹੈ?
ਹਾਂਜੀ, ਅਕਾਲੀ ਉਮੀਦਵਾਰ ਦੀ ਤਾਂ ਅਸੀਂ ਤਾਂ congress ਪਾਰਟੀ ਦੇ ਹਾਂ। ਅਕਾਲੀ, ਹਾਂ, ਅਕਾਲੀ ਥੋੜ੍ਹਾ।
ਤੁਸੀਂ ਤਾਂ ਕਾਂਗਰਸ। ਜੇਕਰ ਗੱਲ ਕੀਤੀ ਜਾਵੇ ਹਲਕਾ ਦਾਖਾ ਦੇ ਵਸਨੀਕਾਂ ਦੀ ਔਰ ਹਲਕਾ ਦਾਖਾ ਦੇ ਪੰਚਾਇਤ ਮੈਂਬਰਾਂ ਦੀ ਤੇ ਉਹਨਾਂ ਦੇ ਪਰਿਵਾਰ ਦੀ, ਤਾਂ sardar ਮਲਵਿੰਦਰ ਸਿੰਘ ਜੀ ਦੇ ਨਾਲ ਗੱਲ ਕਰਕੇ ਤੇ ਇੱਕ ਗੱਲ ਇਹ ਕਲੀਅਰ ਹੁੰਦੀ ਹੈ ਕਿ ਜਿਨ੍ਹਾਂ ਲੋਕਾਂ ਦੀਆਂ ਰਗਾਂ ਦੇ ਵਿੱਚ ਕਾਂਗਰਸ ਅਕਾਲੀ ਦੋ ਪਾਰਟੀਆਂ ਵਸੀਆਂ ਹੋਈਆਂ ਨੇ, ਇਹ ਕੱਢਣੀਆਂ ਬਹੁਤ ਔਖੀਆਂ ਨੇ।
ਬਹੁਤ ਔਖੀ ਹੈ ਜੀ। ਜਿਹੜੇ ਅਕਾਲੀਆਂ ਨਾਲ ਖੜੇ ਆ, ਉਹ ਪੱਕੇ ਹੀ ਖੜੇ ਆ, ਜੋ ਕੋਈ ਮਰਜ਼ੀ ਕਹਿ ਦੇ ਉਹਨਾਂ ਨੂੰ, ਉਹ ਮੰਨਦੇ ਹੀ ਨਹੀਂ ਹੈ।
ਤੇ ਤੁਹਾਡੇ ਵਰਗੇ ਕਾਂਗਰਸੀ ਜਿਹੜੇ ਖੜੇ ਆ, ਤੇ ਮਤਲਬ ਇਹ ਲਗਾਓ ਵੀ ਤੁਹਾਡੇ ਰੋਮ ਰੋਮ ਦੇ ਵਿੱਚ ਕਾਂਗਰਸ ਵਸੀ ਹੋਈ ਹੈ
ਉਹ ਵੀ ਪੱਕੇ ਖੜੇ ਆ। ਕਾਂਗਰਸ ਆ, ਜਿਹੜੇ ਅਕਾਲੀਆਂ ਪਾਸੇ ਆ, ਅਕਾਲੀ ਪਾਸੇ ਆ।
ਜੀ। ਤੇ ਹੁਣ CT LIVE CHANNEL ਦੇ ਜਰੀਏ ਹਲਕਾ ਦਾਖਾ ਦੇ ਲੋਕਾਂ ਨੂੰ ਤੁਸੀਂ ਰਾਜਾ ਵੜਿੰਗ ਨੂੰ ਵੋਟਾਂ ਪਾਉਣ ਦੇ ਲਈ ਦਿਲ ਵਾਲੇ ਵਿਚਾਰ ਕੀ ਕਹੋਗੇ?
ਦੇਖੋ ਜੀ, ਮੈਂ congress ਪਾਰਟੀ ਦਾ ਮਤਲਬ ਹੈਗਾ ਵਰਕਰ, ਮੈਂ ਤਾਂ ਇਹੀ ਕਹੂੰਗਾ ਵੀ ਰਾਜਾ ਵੜਿੰਗ ਨੂੰ ਵੋਟਾਂ ਪਾਓ, ਜਿਤਾਓ।
ਹੂੰ ਹੂੰ ਹੂੰ
ਗਾਹਾਂ ਨੂੰ ਉਹਨੇ ਜੇ ਕਾਂਗਰਸ ਦੀ ਪਾਰਟੀ ਆ ਵੀ ਜਾਂਦੀ ਆ, ਗਾਹਾਂ ਉਹਨੇ ਮੰਤਰੀ ਬਣ ਜਾਣਾ, ਉਹਦੀ ਪਹੁੰਚ ਨਹੀਂ ਹੈਗੀ ਆ।
ਹੂੰ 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 ਓਕੇ।
ਮੈਂ ਸੁਣ ਕੇ ਆਇਆ ਬਾਜ਼ਾਰ, ਵਧੀਆ ਬੰਦਾ, ਵਧੀਆ ਬੋਲਦਾ।
ਤੇ ਇੱਕ ਸਵਾਲ ਹੋਰ ਹੈ, ਤੁਹਾਨੂੰ ਜਾਣਕਾਰੀ ਹੋਏਗੀ ਲੇਟੈਸਟ, ਕਹਿੰਦੇ ਜੱਸੀ ਖੰਗੂੜਾ ਜੀ ਵਾਪਸ ਕਾਂਗਰਸ ਵਿੱਚ ਆ ਰਹੇ ਨੇ।
ਹਾਂ ਹਾਂਜੀ, ਮੈਨੂੰ ਅੱਜ ਪਤਾ ਲੱਗਿਆ ਵੀ ਜੱਸੀ ਖੰਗੂੜਾ ਨਾਲ ਸਾਡੇ ਰਿਸ਼ਤੇਦਾਰੀ ਪੈਂਦੀ ਹੈ।
ਹੂੰ
ਹਾਂ, 1988 ਦੇ ਅਸੀਂ ਉਹਨਾਂ ਨਾਲ ਜੁੜੇ ਹੋਏ ਆ, ਜੱਸੀ ਖੰਗੂੜਾ ਨਾਲ।
ਹੂੰ ਹੂੰ
ਮੈਨੂੰ ਅੱਜ ਹੀ ਪਤਾ ਲੱਗਿਆ ਵੀ ਉਹ ਵੀ congress ਪਾਰਟੀ 'ਚ ਆ ਗਏ।
ਤੇ ਤੁਹਾਡੇ ਤਾਂ ਰਿਸ਼ਤੇਦਾਰ ਵੀ ਨੇ, ਹੈ ਨਾ? ਤੁਹਾਡੇ ਰਿਸ਼ਤੇਦਾਰ ਪਹਿਲਾਂ ਕੈਪਟਨ ਸੰਦੀਪ ਸੰਧੂ ਨੂੰ ਰਾਤੋਂ ਰਾਤ ਚਲੇ ਗਏ ਸੀਗੇ ਤੇ ਅੱਜ ਹੁਣ ਉਹ ਵਾਪਸ ਆ ਗਏ ਨੇ, ਕਿੱਥੇ ਦੇਖਦੇ ਹੋ?
ਬਸ ਮੈਨੂੰ ਮਿਲੇ ਨਹੀਂ ਜਦੋਂ ਬਾਅਦ, ਜਿਵੇਂ ਮੈਨੂੰ ਤਾਂ ਅੱਜ ਤੁਸੀਂ ਦੱਸਿਆ ਵੀ ਹਾਂ ਵੀ ਉਹ ਆ ਗਿਆ, ਇੱਕ ਬੰਦੇ ਆ ਬੈਠੇ ਸੀਗੇ, ਉਹ ਦੱਸਦੇ ਵੀ ਇੱਧਰ congress ਪਾਰਟੀ 'ਚ ਆ ਗਏ।
ਹੂੰ ਹੂੰ
ਹੁਣ ਮੈਂ ਕਰੂੰ ਗੱਲ ਸ਼ਾਮ ਨੂੰ ਵੀ ਹਾਂ ਤੁਸੀਂ ਆ ਗਏ, ਸਾਨੂੰ ਕਿਉਂ ਦੱਸਿਆ।
ਜੀ। ਤੇ ਜੇਕਰ ਆਪਾਂ ਤੁਹਾਡੇ ਪਿੰਡ ਗੂੜੇ ਦੀ ਗੱਲ ਕਰੀਏ ਤਾਂ ਪਿੰਡ ਗੂੜੇ ਦੇ ਲੋਕਾਂ ਦੀ ਤੁਹਾਨੂੰ ਕੀ ਵਿਚਾਰ ਲੱਗਦੇ ਆ ਕਿ ਪਿੰਡ ਗੂੜੇ ਦੇ ਲੋਕਾਂ ਦੀ ਇਸ ਸਮੇਂ ਬਦਲਾਅ ਵਾਲੀ ਸਰਕਾਰ ਨੂੰ ਲੈ ਕੇ ਕੀ ਸੋਚ ਹੈ?
ਬਦਲਾਅ ਵਾਸਤੇ ਸਾਡਾ ਤਾਂ ਕੋਈ ਬਦਲਾਅ ਨਹੀਂ ਹੋਇਆ ਜੀ।
ਹੂੰ
2-2.5 ਸਾਲ ਹੋ ਗਏ, ਸਾਨੂੰ ਤਾਂ ਨਾ ਕੋਈ ਗ੍ਰਾਂਟ ਮਿਲੀ ਆ, ਨਾ ਨਹੀਂ, ਬਸ ਕੋਈ ਬਦਲਾਅ ਨਹੀਂ ਹੋਇਆ।
ਹੂੰ।